ਨੂੰ ਦਿੱਤੀ ਕਿ ਬਹੁਤ ਤਰ੍ਹਾਂ ਦੇ ਵਹਿਮ, ਭਰਮ, ਪਾਖੰਡ ਜੋ ਕਿ ਬਣੇ ਹੋਏ ਸਨ ਇਸ ਦੁਨੀਆ ਦੇ ਵਿੱਚ, ਸਤਿਗੁਰਾਂ ਨੇ ਉਹਨਾਂ ਨੂੰ ਖਤਮ ਕੀਤਾ, ਉਹਨਾਂ ਦਾ ਨਾਸ਼ ਕੀਤਾ। ਅੱਜ ਦੀ katha ਵਿੱਚ ਆਪਾਂ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਜੀਵਨ ਬਾਰੇ ਜਾਣਨਾ, ਉਹਨਾਂ ਦੀ ਗੁਰਬਾਣੀ ਬਾਰੇ ਜਾਣਨਾ, ਉਹਨਾਂ ਦੇ ਸਿੱਖਿਆ, ਉਹਨਾਂ ਦੇ ਸਿਧਾਂਤਾਂ ਬਾਰੇ ਜਾਣਨਾ ਹੈ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਪਰਥਾਏ ਆਪ ਜਾਣਦੇ ਹੋ ਕਿ ਸਤਿਗੁਰੂ ਮਹਾਰਾਜ ਜੀ ਦਾ ਜੋ ਪਹਿਲਾ ਜੀਵਨ ਸੀ, ਉਹ ਸਤਿਗੁਰੂ ਮਹਾਰਾਜ ਜੀਆਂ ਨੇ ਦੇਵੀ ਦੇਵਤਿਆਂ ਦੀ ਯਾਤਰਾ ਤੇ ਜਾਣਾ, ਜ਼ਿਆਦਾਤਰ ਖਾਸ ਕਰ ਗੰਗਾ ਦੀ ਯਾਤਰਾ ਤੇ ਗੁਰੂ ਅਮਰਦਾਸ ਜੀ ਜਾਇਆ ਕਰਦੇ ਸਨ। ਆਪ ਜੀ ਨੂੰ ਪਤਾ ਹੈ ਕਿ ਇੱਕ ਥਾਂ ਤੋਂ ਠੋਕਰ ਲੱਗੀ ਗੁਰੂ ਅਮਰਦਾਸ ਜੀ ਨੂੰ। ਠੋਕਰ ਮੀਨਸ ਪੈਰ ਦੇ ਠੇਡੇ ਵਾਲੀ ਠੋਕਰ ਨਹੀਂ, ਕਿਸੇ ਦੇ ਬੋਲੇ ਹੋਏ ਬੋਲ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਜੀਵਨ ਦੇ ਵਿੱਚ ਟੁੱਬ ਗਏ, ਚੁੱਭ ਗਏ, ਠੇਸ ਪਹੁੰਚਾ ਗਏ। ਉਹ ਬੋਲ ਕੀ ਸਨ ਕਿ ਜਦੋਂ ਯਾਤਰਾ ਤੇ ਜਾਂਦੇ ਸਨ ਹਰ ਸਾਲ, ਇਸ ਵਾਰ ਦੀ ਜਿਹੜੀ ਯਾਤਰਾ ਸੀ ਉਹਨੂੰ 20 ਸਾਲ ਕੰਪਲੀਟ ਹੋ ਗਏ ਸਨ। 21ਵੀਂ ਵਿਦਵਾਨ ਯਾਤਰਾ ਦੱਸਦੇ ਨੇ ਵੀ ਮਹਾਰਾਜ ਲਗਾਤਾਰ 21ਵੀਂ ਸਾਲ ਜਾ ਰਹੇ ਸਨ। 21 ਸਾਲ ਕਿਸੇ ਨੇਮ ਤੇ ਪਹਿਰਾ ਦੇਣਾ ਸਹੀ ਗਲਤ ਤੇ ਬਾਅਦ ਦੀ ਗੱਲ ਹੈ, ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੈ, ਬੜੀ ਵੱਡੀ ਗੱਲ। 21 ਸਾਲ ਤੱਕ ਸਤਿਗੁਰੂ ਮਹਾਰਾਜ ਜਦੋਂ ਜਾ ਰਹੇ ਨੇ ਤੇ ਇੱਕ ਬ੍ਰਾਹਮਣ, ਇੱਕ ਪੰਡਤ ਮਿਲਦਾ, ਬੜਾ ਵਿਦਵਾਨ, ਉਹਦੀ ਸੇਵਾ ਕਰਨ ਲੱਗ ਜਾਂਦੇ ਨੇ। ਬੜੇ ਦਿਨ ਸੇਵਾ ਕਰਦੇ ਨੇ, ਪ੍ਰਸ਼ਾਦਾ ਬਣਾ ਕੇ ਛਕਾਉਂਦੇ ਨੇ, ਕਦੇ ਰਾਤ ਨੂੰ ਸੁੱਤਾ ਹੁੰਦਾ ਲੱਤਾਂ ਘੁੱਟਣ ਲੱਗ ਜਾਂਦੇ ਨੇ, ਪੱਖਾ ਝੱਲਣ ਲੱਗ ਜਾਂਦੇ ਨੇ, ਜਲ ਲਿਆਉਂਦੇ ਨੇ, ਨਹਾਉਣ ਧੋਣ ਵਾਸਤੇ ਜਲ ਦਾ ਪ੍ਰਬੰਧ ਕਰਦੇ ਨੇ, ਬਸਤਰ ਧੋਂਦੇ ਨੇ, ਬੜੇ ਤਰ੍ਹਾਂ ਦੀ ਸੇਵਾ ਨਾ ਬੜੀ ਰੀਝ ਨਾਲ ਕਰਦੇ। ਉਹ ਪੰਡਤ ਬੜਾ ਖੁਸ਼ ਹੋਇਆ, ਬ੍ਰਾਹਮਣ ਬੜਾ ਖੁਸ਼ ਹੋਇਆ ਕਿ ਜੀ ਤੁਸੀਂ ਬੜੀ ਸੇਵਾ ਕਰ ਰਹੇ ਹੋ, ਬੜੇ ਤੁਹਾਡੇ ਭਾਵ, ਗੁਰੂ ਮਹਾਰਾਜ ਨੇ ਤੁਹਾਨੂੰ ਬੜੀ ਸੋਹਣੀ ਸਿੱਖਿਆ ਦਿੱਤੀ ਹੈ, ਗੁਰੂ ਸਾਹਿਬ ਨੇ, ਤੁਹਾਡੇ ਗੁਰੂ ਨੇ, ਦੱਸੋ ਤੁਹਾਡਾ ਗੁਰੂ ਕਿਹੜਾ ਹੈ, ਮੈਂ ਤੁਹਾਡੇ ਗੁਰੂ ਨੂੰ ਨਮਨ ਕਰਨਾ ਹੈ, ਮੈਂ ਤੁਹਾਡੇ ਗੁਰੂ ਨੂੰ ਨਮਸਕਾਰ ਕਰਨਾ ਚਾਹੁੰਦਾ ਜਿਹਨੇ ਤੁਹਾਨੂੰ ਇੰਨੀ ਸੋਹਣੀ ਸਿੱਖਿਆ, ਸਿਧਾਂਤ ਸਾਰਾ ਕੁਝ ਦਿੱਤਾ ਹੈ। ਤੇ ਗੁਰੂ ਅਮਰਦਾਸ ਜੀ ਉਸ ਵੇਲੇ ਗੁਰੂ ਨਹੀਂ ਬਣੇ, ਹੱਥ ਜੋੜੇ ਪੰਡਤ ਜੀ ਨੂੰ ਕਹਿਣ ਲੱਗੇ, ਹੇ ਬ੍ਰਾਹਮਣ ਦੇਵ, ਹੇ ਪੰਡਤ ਜੀ, ਮੈਨੂੰ ਮਾਫ ਕਰਿਓ ਵੀ ਮੈਂ ਕੋਈ ਗੁਰੂ ਨਹੀਂ ਧਾਰਨ ਕੀਤਾ, ਮੈਂ ਨਿਗੁਰਾ ਹਾਂ। ਇਹ ਬਚਨ ਜਦੋਂ ਕਹੇ, ਬ੍ਰਾਹਮਣ ਨੇ ਸੁਣਿਆ ਤੇ ਉਹ ਭੜਕ ਗਿਆ, ਕ੍ਰੋਧਿਤ ਹੋ ਗਿਆ, ਗੁੱਸੇ ਹੋ ਗਿਆ, ਕਿਉਂਕਿ ਜਿਹੜੇ ਬ੍ਰਾਹਮਣ ਨੇ ਉਹ ਸੁੱਚ ਭਰਮ ਬੜਾ ਕਰਦੇ ਹਨ। ਖਾਣੇ ਪੀਣ ਦੀਆਂ ਚੀਜ਼ਾਂ ਦੇ ਵਿੱਚ ਸੁੱਚ ਕੌਣ ਲਿਆ ਰਿਹਾ, ਪ੍ਰਸ਼ਾਦਾ ਕੌਣ ਬਣਾ ਰਿਹਾ, ਕੌਣ ਪਕਾ ਰਿਹਾ, ਇਸ ਚੀਜ਼ ਤੱਕ ਦੇ ਵੀ ਉਹ ਗੌਰ ਕਰਦੇ ਨੇ।
ਕਿਹੜੀ ਜਗ੍ਹਾ ਤੇ ਬਣਿਆ, ਜਗ੍ਹਾ ਸੁੱਚੀ ਕੀਤੀ ਗਈ ਨਹੀਂ ਕੀਤੀ ਗਈ, ਬੜਾ ਕੁਛ। ਤੇ ਉਹ ਭੜਕ ਗਿਆ, ਥਾਲੀ ਵਗਾ ਕੇ ਪਰਾਂ ਮਾਰੀ, ਕਹਿੰਦੇ ਪਰਾਂ ਹੋ ਜਾ, ਤੂੰ ਮੇਰਾ ਜੀਵਨ ਵਿਅਰਥ ਕਰ ਦਿੱਤਾ ਹੈ। ਮੈਂ ਤਾਂ ਸੋਚਿਆ ਤੂੰ ਕੋਈ ਗੁਰੂ ਸੋਹਣਾ ਧਾਰਨ ਕੀਤਾ ਹੋਏਗਾ, ਤੂੰ ਤੇ ਨਿਗੁਰਾ ਹੈ, ਤੂੰ ਤੇ ਗੁਰੂ ਹੀ ਨਹੀਂ ਧਾਰਨ ਕੀਤਾ। ਸਤਿਗੁਰੂ ਮਹਾਰਾਜ ਜੀ ਦੀ ਬਾਣੀ ਦਾ ਵੀ, ਗੁਰਬਾਣੀ ਦੀ ਪੰਕਤੀ ਵੀ ਪੜ੍ਹਦੇ ਹਾਂ, ਨਿਗੁਰੇ ਕਾ ਹੈ ਨਾਮ ਬੁਰਾ। ਜਿਹਨੇ ਗੁਰੂ ਨਹੀਂ ਧਾਰਨ ਕੀਤਾ, ਮਹਾਰਾਜ ਦੀ ਬਾਣੀ ਵੀ ਇਸ ਗੱਲ ਦੀ ਕਹਿੰਦੀ ਹੈ ਭਈ ਉਹ ਜੀਵਨ ਹੀ ਕਹਿ ਸਕਦਾ ਤੇ ਨਾ ਹੀ ਨਾ ਲਓ ਦਾ ਤੇ ਨਾ ਹੀ ਭੈੜਾ। ਜਦੋਂ ਐਸੀ ਠੋਕਰ ਵੱਜੀ, ਐਸੇ ਤੀਰ ਬੋਲਾਂ ਦੇ ਬੋਲ ਬੋਲੇ ਵੱਜੇ, ਤੇ ਸਾਧ ਸੰਗਤ ਜੀ ਉਹ ਉਸੇ ਵੇਲੇ ਪਿੱਛੇ ਪਰਤ ਗਏ ਉੱਥੋਂ। ਯਾਤਰਾ ਕਹਿੰਦੇ ਛੱਡ ਮਨਾ, 20 ਸਾਲ 21 ਸਾਲ ਯਾਤਰਾ ਕਰ ਕਰਕੇ ਕੀ ਮਿਲਿਆ? ਨਾ ਮਨ ਸ਼ਾਂਤ ਨਾ ਤਨ ਸ਼ਾਂਤ, ਕਿਸੇ ਚੀਜ਼ ਦੀ ਕੋਈ ਪ੍ਰਾਪਤੀ ਨਹੀਂ ਹੋਈ। ਚੱਲ ਗੁਰੂ ਦੀ ਭਾਲ ਦੇ ਵਿੱਚ ਚੱਲੀਏ, ਚੱਲ ਗੁਰੂ ਦੀ ਖੋਜ ਕਰੀਏ। ਐਸੀ ਮਨ ਨੂੰ ਠੋਕਰ ਵੱਜੀ, ਐਸੀ ਮਨ ਨੂੰ ਠੇਸ ਪਹੁੰਚੀ। ਕਈ ਵਾਰ ਇਨਸਾਨ ਕਿੰਨਾ ਕੁਝ ਆਪਣੇ ਜੀਵਨ ਨੂੰ ਬਦਲਣ ਦਾ ਯਤਨ ਕਰਦਾ ਹੈ, ਬਦਲ ਨਹੀਂ ਪਾਉਂਦਾ, ਪਰ ਕਿਸੇ ਦੇ ਬੋਲੇ ਹੋਏ ਬੋਲ ਐਸੇ ਇਨਸਾਨ ਨੂੰ ਚੁੱਭ ਜਾਂਦੇ ਨੇ ਕਿ ਬੰਦਾ ਫਿਰ ਮਨ ਵਿੱਚ ਠਾਣ ਲੈਂਦਾ ਹੈ ਤੇ ਉਹ ਫਿਰ ਉਸ ਨੂੰ ਪੂਰਾ ਕਰਕੇ ਛੱਡਦਾ। ਕਈ ਵਾਰੀ ਆਪਾਂ ਕਹਿੰਦੇ ਹਾਂ ਨਾ ਵੀ ਫਲਾਣੇ ਬੰਦੇ ਨੇ ਮੈਨੂੰ ਤਾਨਾ ਮਾਰ ਦਿੱਤਾ, ਮਿਹਣਾ ਮਾਰ ਦਿੱਤਾ ਵੀ ਤੂੰ ਤੇ ਗਰੀਬ ਹੈ, ਤੇਰੇ ਪੱਲੇ ਕੀ ਹੈ। ਕਈ ਵਾਰੀ ਇਸ ਤਰ੍ਹਾਂ ਦੇ ਬੋਲ ਬੋਲੇ, ਉਹ ਸਾਡਾ ਬੜਾ ਫਾਇਦਾ ਕਰ ਜਾਂਦੇ ਨੇ, ਬਹੁਤ ਫਾਇਦਾ ਕਰ ਜਾਂਦੇ ਨੇ। ਇਸ ਲਈ ਕਹਿੰਦੇ ਨੇ ਭਾਈ ਕਿਸੇ ਦੀ ਨਿੰਦਿਆ ਨਾ ਕਰੋ, ਤੁਹਾਡੀ ਜੇ ਕੋਈ ਕਰ ਰਿਹਾ ਨਾ ਉਹਦੇ 'ਚ ਤੁਹਾਡਾ ਭਲਾ ਹੋ ਰਿਹਾ, ਉਹਦਾ ਫਿਕਰ ਨਾ ਕਰੋ, ਉਹਦੀ ਪਰਵਾਹ ਨਾ ਕਰੋ ਵੀ ਮੈਨੂੰ ਕੋਈ ਮਾੜਾ ਕਹਿ ਗਿਆ, ਮੈਨੂੰ ਕਿਸੇ ਨੇ ਮਾੜਾ ਕਹਿ ਦਿੱਤਾ, ਉਹਦੀ ਹਿੰਮਤ ਕਿਵੇਂ ਪੈ ਗਈ ਮੈਨੂੰ ਗਰੀਬ ਕਹਿਣ ਦੀ, ਮੈਨੂੰ ਇੱਦਾਂ ਕਹਿਣ ਦੀ। ਜਦੋਂ ਕੋਈ ਨਿੰਦਿਆ ਕਰਦੇ, ਐਸਾ ਬੋਲ ਬੋਲਦੇ ਵੀ ਤੂੰ ਤੇ ਗਰੀਬ ਹੈ, ਤੇਰੇ ਤੇ ਪੱਲੇ ਕੁਛ ਨਹੀਂ, ਕਈ ਬੰਦੇ ਫਿਰ ਐਸੀ ਬੇਅੰਤ ਹੀ ਉਦਾਹਰਨਾਂ ਦੁਨੀਆ 'ਚ ਐਸੀ ਠੋਕਰ ਵੱਜਦੀ ਹੈ ਉਹਨਾਂ ਬੋਲਾਂ ਦੀ, ਫਿਰ ਉਸ ਦਿਨ ਠਾਣ ਲੈਂਦੇ ਨੇ ਭਾਈ ਅੱਜ ਜੇ ਤੈਨੂੰ ਟੱਕਰਾਂਗੇ ਨਾ ਤੇ ਫਿਰ ਕੁਝ ਬਣ ਕੇ ਹੀ ਟੱਕਰਾਂਗੇ, ਕੋਈ ਕਾਮਯਾਬ ਹੋ ਕੇ ਹੀ ਟੱਕਰਾਂਗੇ, ਚਾਹੇ ਪੜ੍ਹਾਈ ਲਿਖਾਈ ਅਹੁਦੇ ਬੱਚਿਆਂ ਨੂੰ ਇੰਨਾ ਫਿਰ ਖੁੱਭ ਜਾਂਦਾ ਬੰਦਾ, ਕਿਸੇ ਮੰਜ਼ਿਲ ਤੇ ਪਹੁੰਚ ਗਈ ਫਿਰ ਦਮ ਲੈਂਦਾ। ਇਸ ਤਰ੍ਹਾਂ ਗੁਰੂ ਅਮਰਦਾਸ ਸਾਹਿਬ ਮਹਾਰਾਜ ਠੋਕਰ ਵੱਜੀ। ਕਾਹਦੀ ਠੋਕਰ ਵੱਜੀ ਹੈ? ਵੀ ਤੇਰਾ ਗੁਰੂ ਨਹੀਂ। ਧਾਰ ਲਿਆ ਮਨ ਦੇ ਵਿੱਚ ਵੀ ਮਨਾ ਗੁਰੂ ਧਾਰਨ ਕਰਨਾ, ਵਾਪਸ ਮੁੜੇ ਨੇ, ਪੁੱਠੇ ਆਏ ਨੇ। ਤੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਬੇਟੀ, ਜੋ ਕਿ ਗੁਰੂ ਅਮਰਦਾਸ ਜੀ ਦੇ ਭਰਾ ਦੇ ਲੜਕੇ ਵੱਲ ਵਿਆਹੀ ਹੋਈ ਹੈ, ਉਹ ਆਪਣੇ ਘਰ ਦੇ ਵਿੱਚ ਬੈਠੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਸ਼ਬਦ ਪੜ੍ਹ ਰਹੀ ਹੈ, ਗੁਰਬਾਣੀ ਗਾਇਨ ਕਰ ਰਹੀ ਹੈ, ਬੜੀ ਸੋਹਣੀ ਤੇ ਮਿੱਠੀ ਆਵਾਜ਼ ਦੇ ਵਿੱਚ ਗੁਰਬਾਣੀ ਗਾ ਰਹੀ ਹੈ। ਗੁਰੂ ਅਮਰਦਾਸ ਜੀ ਆਏ, ਆ ਕੇ ਜਦੋਂ ਦੇਖਿਆ ਸੁਣਿਆ ਵੀ ਇਹ ਮੇਰੀ ਬੱਚੀ, ਮੇਰੀ ਧੀ ਬੜਾ ਸੋਹਣਾ ਸ਼ਬਦ ਪੜ੍ਹ ਰਹੀ ਹੈ, ਕਿਉਂਕਿ ਸਹਿਜ ਸੁਭਾਏ ਗੁਰਬਾਣੀ ਸਮਝ ਆ ਜਾਂਦੀ ਹੈ। ਉਸ ਵੇਲੇ ਥੋੜ੍ਹੇ ਜਿਹੜੇ ਸ਼ਬਦ ਸਨ ਪ੍ਰਚਲਿਤ ਸਨ, ਅੱਜ ਦੇ ਸਮੇਂ ਦੇ ਵਿੱਚ ਸ਼ਬਦ ਥੋੜ੍ਹੇ ਬਦਲ ਗਏ ਨੇ, ਇਸ ਕਰਕੇ ਸਾਨੂੰ ਗੁਰਬਾਣੀ ਸਮਝਣ 'ਚ ਔਖਾਈ ਹੁੰਦੀ ਹੈ। ਪਰ ਫਿਰ ਵੀ ਜੇ ਅਸੀਂ ਥੋੜ੍ਹਾ ਧਿਆਨ ਦਿਆ ਕਰੀਏ ਨਾ ਤੇ ਸਾਨੂੰ ਗੁਰਬਾਣੀ ਸਮਝ ਆ ਜਾਂਦੀ ਹੈ। ਅਸੀਂ ਧਿਆਨ ਨਹੀਂ ਦਿੰਦੇ, ਅਸੀਂ ਬਸ ਲੰਘ ਜਾਂਦੇ ਹਾਂ ਅੱਗੇ ਦੀ ਅੱਗੇ, ਅੱਗੇ ਦੀ ਅੱਗੇ।
ਵੀ ਸੁਣ ਲਈ ਠੀਕ ਹੈ, ਪੜ੍ਹ ਲਈ ਠੀਕ ਹੈ, ਸਮਝਣ ਦਾ ਆਹਰ ਨਹੀਂ ਕਰਦੇ। ਜਿਸ ਦਿਨ ਸਮਝਣ ਵਾਲੇ ਪਾਸੇ ਆ ਗਏ ਨਾ, ਗੁਰਬਾਣੀ ਦਾ ਤੇ ਅਥਾਹ ਖਜ਼ਾਨਾ ਹੈ। ਇੱਕ ਪੰਕਤੀ ਜਿਸ ਦਿਨ ਸਮਝ ਲਈ, ਇੰਨਾ ਆਨੰਦ ਬੱਝਣਾ, ਤੁਹਾਡਾ ਜੀ ਕਰੇਗਾ ਮੈਂ ਸਾਰਾ ਗੁਰੂ ਗ੍ਰੰਥ ਸਾਹਿਬ ਸਮਝਾਂ, ਮੈਂ ਸਾਰੇ ਗੁਰੂ ਦੀ ਬਾਣੀ ਨੂੰ ਸਮਝਾਂ। ਇਹ ਤੇ ਪਿਛਲੇ ਸਮੇਂ ਦੇ ਵਿੱਚ ਕੁਝ ਪ੍ਰਚਾਰ ਐਸਾ ਹੋਇਆ, ਸੋਚੀਆਂ ਸਮਝੀਆਂ ਸਾਜ਼ਿਸ਼ਾਂ ਦੇ ਤਹਿਤ ਮੈਂ ਕਵਾਂਗਾ ਹੋਇਆ। ਸਾਡੇ ਸਿੱਖ ਨਹੀਂ ਤੇ ਗੁਰਬਾਣੀ ਪਹਿਲਾਂ ਪੜ੍ਹਿਆ ਕਰਦੇ ਸਨ, ਅਰਥਾਂ ਦੇ ਨਾਲ ਸਮਝਿਆ ਕਰਦੇ ਸਨ, ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਨਹੀਂ ਸਨ। ਪਰ ਜਿਹੜੀਆਂ ਇਹ ਸੋਚੀਆਂ ਸਮਝੀਆਂ ਸਾਜ਼ਿਸ਼ਾਂ ਕੀ ਹੋਈਆਂ ਵੀ ਸਿੱਖਾਂ ਨੂੰ ਉੱਦਾਂ ਤੇ ਹਰਾਇਆ ਨਹੀਂ ਜਾਂਦਾ, ਇਹਨਾਂ ਨੂੰ ਬਾਣੀ ਤੋਂ ਤੋੜ ਦਿਓ, ਇਹਨਾਂ ਨੂੰ ਗੁਰੂ ਤੋਂ ਤੋੜ ਦਿਓ, ਫਿਰ ਆਪੇ ਖਤਮ ਹੋ ਜਾਣਗੇ। ਅਸੀਂ ਬਾਣੀ ਤੋਂ ਟੁੱਟੇ ਹਾਂ, ਗੁਰੂ ਤੋਂ ਟੁੱਟੇ ਹਾਂ, ਦੂਰ ਹੋਏ ਹਾਂ, ਤਾਂ ਹੀ ਤੇ ਸਾਡੇ ਪੰਜਾਬ ਦੀ ਇਹ ਹਾਲਾਤ ਹੋਏ ਨੇ। ਨਸ਼ੇ ਪੱਤਿਆਂ ਦੇ ਵਿੱਚ ਸਭ ਤੋਂ ਪਹਿਲਾ ਨਾਮ ਆਉਂਦਾ ਪੰਜਾਬ ਦਾ। ਤੁਸੀਂ ਸਰਵੇ ਕੱਢ ਕੇ ਦੇਖ ਲਓ, ਜਿਹੜੀ ਸ਼ਰਾਬ ਵਿਕਦੀ ਹੈ ਸਭ ਤੋਂ ਵੱਧ ਪੰਜਾਬ 'ਚ ਵਿਕਦੀ ਹੈ। ਥਾਂ ਥਾਂ ਤੇ ਠੇਕੇ ਨੇ। ਤੁਹਾਨੂੰ ਅਜੇ ਦਵਾਈਆਂ ਦੀ ਕੋਈ ਹਸਪਤਾਲ ਘੱਟ ਮਿਲਣਗੇ, ਠੇਕੇ ਦਵਾਈ ਸ਼ਰਾਬ ਦੇ ਜ਼ਿਆਦਾ ਮਿਲਣਗੇ। ਨਸ਼ੇ ਪੱਤੇ ਇੰਨੇ ਵਿਕ ਰਹੇ ਨੇ, ਜਿਹੜੇ ਬੰਦ ਨੇ, ਜਿਹੜੇ ਬੈਨ ਨੇ, ਉਹ ਸ਼ਰੇਆਮ ਵਿਕੀ ਜਾ ਰਹੇ ਨੇ, ਲੋਕ ਖਰੀਦੀ ਜਾ ਰਹੇ ਨੇ, ਸਾਡੇ ਸਿੱਖ ਬੱਚੇ ਖਾਈ ਜਾ ਰਹੇ ਨੇ, ਆਪਣਾ ਜੀਵਨ ਖਰਾਬ ਕਰੀ ਜਾ ਰਹੇ ਨੇ। ਕਿਉਂ ਹੋਇਆ ਇਹ? ਕਿਉਂਕਿ ਅਸੀਂ ਗੁਰੂ ਤੋਂ ਦੂਰ ਹੋਏ, ਗੁਰੂ ਦੀ ਬਾਣੀ ਤੋਂ ਦੂਰ ਹੋਏ। ਸੋਚੀਆਂ ਸਮਝੀਆਂ ਸਾਜ਼ਿਸ਼ਾਂ ਘੜੀਆਂ ਗਈਆਂ, ਸਾਨੂੰ ਹੋਰ ਪਾਸੇ ਜੋੜ ਦਿੱਤਾ ਗਿਆ, ਇੱਧਰ ਉੱਧਰ ਡੇਰਿਆਂ ਤੇ ਜੋੜ ਦਿੱਤਾ ਵੀ ਗੁਰੂ ਦੀ ਬਾਣੀ ਤੋਂ ਦੂਰ ਹੋ ਜਾਣ, ਬਾਣੀ ਨੂੰ ਨਾ ਪੜ੍ਹ ਲੈਣ। ਜੇ ਪੜ੍ਹ ਲੈਣ ਤੇ ਫਿਰ ਸਮਝਣ ਵਾਲੇ ਪਾਸੇ ਨਾ ਆਉਣ। ਗਿਣਤੀਆਂ ਮਿਣਤੀਆਂ 'ਚ ਜੋੜਤਾ ਵੀ ਤੂੰ ਇੰਨੇ ਪਾਠ ਕਰ ਲੈ, ਤੇਰਾ ਆਹ ਕਾਰਜ ਬਣ ਜਾਏਗਾ, ਆਹ ਕੰਮ ਕਰ ਲੈ, ਤੇਰਾ ਉਹ ਬਣ ਜਾਏਗਾ। ਇਹ ਭਰਮ ਚੱਕਰ 'ਚ ਪਾਤਾ ਵੀ ਪੜ੍ਹਨ ਨਾਲ ਹੀ ਖਰੇ ਸਾਰੀ ਗੱਲ ਬਣ ਜਾਣੀ ਹੈ। ਤੇ ਮਹਾਰਾਜ ਕਿਹਾ ਭਾਈ ਜਿੰਨਾ ਚਿਰ ਸਮਝਦੇ ਨਹੀਂ ਨਾ, ਜਿੰਨਾ ਚਿਰ ਗੁਰਬਾਣੀ ਨੂੰ ਕਮਾਉਂਦੇ ਨਹੀਂ, ਓਨਾ ਚਿਰ ਗੱਲ ਨਹੀਂ ਬਣਨੀ। ਤੇ ਧੰਨ ਗੁਰੂ ਅਮਰਦਾਸ ਜੀ ਨੇ ਦੇਖੋ ਕਿਵੇਂ ਕਮਾਇਆ। ਫਿਰ ਜੇ ਕਮਾਉਣਾ ਨਾ ਤੇ ਐਵੇਂ ਕਮਾਇਆ ਜਾਂਦਾ। ਸਾਡੇ ਸਤਿਗੁਰਾਂ ਦਾ ਸਾਰਾ ਜੀਵਨ ਇੱਕ ਮਿਸਾਲ ਹੈ ਕਿ ਕਿਵੇਂ ਅਸੀਂ ਕਮਾਈ ਕਰਨੀ ਹੈ। ਆਪਣੀ ਬੇਟੀ ਕੋਲ ਬੈਠੇ ਰਹੇ, ਸਾਰਾ ਸ਼ਬਦ ਪੜ੍ਹਿਆ ਜਦੋਂ ਬੱਚੀ ਨੇ, ਤੇ ਫਿਰ ਨੇਤਰ ਜਦੋਂ ਖੋਲ੍ਹੇ ਤੇ ਪੁੱਛਦੇ ਨੇ ਕਿ ਧੀਏ, ਬੜਾ ਸੋਹਣਾ ਤੂੰ ਸ਼ਬਦ ਪੜ੍ਹ ਰਹੀ ਸੀ, ਬੜੀ ਸੋਹਣੀ ਸਿੱਖਿਆ ਵਾਲਾ ਸ਼ਬਦ ਸੀ, ਇਹ ਕਿਹਦਾ ਸ਼ਬਦ ਉਚਾਰਨ ਕੀਤਾ ਹੋਇਆ ਹੈ? ਤਾਂ ਬੇਟੀ ਨੇ ਦੱਸਿਆ ਕਿ ਇਹ ਮੇਰੇ ਜੋ ਪਿਤਾ ਜੀ ਨੇ ਨਾ, ਉਹਨਾਂ ਦੇ ਗੁਰੂ ਗੁਰੂ ਨਾਨਕ ਸਾਹਿਬ ਦਾ ਸ਼ਬਦ ਮੈਂ ਪੜ੍ਹ ਰਹੀ ਸੀ। ਕਹਿੰਦੇ ਬੜਾ ਪਿਆਰਾ ਸ਼ਬਦ ਹੈ, ਮੈਨੂੰ ਉਹਨਾਂ ਦੇ ਨਾਲ ਮਿਲਾ, ਮੈਨੂੰ ਗੁਰੂ ਨਾਨਕ ਸਾਹਿਬ ਦਾ ਪਤਾ ਦੱਸ। ਤੇ ਬੇਟੀ ਨੇ ਦੱਸਿਆ ਕਿ ਪਿਤਾ ਜੀ, ਇਹ ਜੋ ਸ਼ਬਦ ਉਚਾਰਨ ਕੀਤਾ ਗੁਰੂ ਨਾਨਕ ਸਾਹਿਬ ਤੇ ਇਸ ਦੁਨੀਆ 'ਚ ਨਹੀਂ ਨੇ ਹੁਣ, ਮੇਰੇ ਪਿਤਾ ਜੀ ਨੂੰ ਅੱਗੇ ਗੁਰਿਆਈ ਦੇ ਗਏ ਨੇ, ਮੇਰੇ ਪਿਤਾ ਜੀ ਦੂਜੇ ਗੁਰੂ ਹਨ, ਗੁਰੂ ਅੰਗਦ ਸਾਹਿਬ ਨਹੀਂ। ਕਹਿੰਦੇ ਮੈਂ ਤੇਰੇ ਪਿਤਾ ਜੀ ਕੋਲ ਜਾਣਾ, ਚੱਲ ਮੈਨੂੰ ਲੈ ਚੱਲ। ਤਰਲਾ ਕੀਤਾ, ਬੇਨਤੀ ਕੀਤੀ, ਧੀ ਨੇ ਹੁਕਮ ਪ੍ਰਵਾਨ ਕੀਤਾ, ਉਸੇ ਵੇਲੇ ਤਿਆਰੀ ਕਰਕੇ ਚੱਲ ਪਏ।
ਖਡੂਰ ਸਾਹਿਬ ਮਹਾਰਾਜ ਵਿਰਾਜਮਾਨ ਨੇ ਤਖਤਾਂ ਦੇ ਉੱਪਰ। ਹੈਰਾਨ ਹੋ ਜਾਓਗੇ, ਰਿਸ਼ਤਾ ਕਿੱਡਾ ਉੱਚਾ ਹੈ, ਉਮਰ ਵੀ ਕਿੱਡੀ ਵੱਡੀ ਹੈ, ਤੇ ਫਿਰ ਵੀ ਆਪਣੀ ਧੀ ਨੂੰ, ਬੇਟੀ ਨੂੰ ਕਹਿੰਦੇ ਨੇ ਕਿ ਤੂੰ ਜਾ ਕੇ ਮਿਲ ਆਪਣੇ ਪਿਤਾ ਨੂੰ, ਮੈਂ ਲਾਈਨ ਦੇ ਵਿੱਚ ਲੱਗਦਾ, ਜਿਵੇਂ ਸਿੱਖ ਦਰਸ਼ਨ ਕਰ ਰਹੇ ਨੇ ਲਾਈਨ 'ਚ ਲੱਗ ਕੇ, ਮੈਂ ਵੀ ਲਾਈਨ 'ਚ ਹੀ ਲੱਗਣਾ। ਧੀ ਨੇ ਹੁਕਮ ਦੇ ਅੱਗੇ ਕੋਈ ਬੋਲਣਾ ਨਹੀਂ ਸੀ, ਕਹਿੰਦੀ ਠੀਕ ਹੈ ਜੀ, ਜਿਵੇਂ ਤੁਹਾਡਾ ਹੁਕਮ, ਜਿਵੇਂ ਤੁਹਾਡੀ ਇੱਛਾ। ਬੇਟੀ ਅੱਗੇ ਜਾ ਕੇ ਮਹਾਰਾਜ ਨੂੰ ਮਿਲ ਕੇ ਤੇ ਆਪਣੇ ਘਰ ਅੰਦਰ ਚਲੀ ਗਈ ਤੇ ਗੁਰੂ ਅਮਰਦਾਸ ਜੀ ਲਾਈਨ ਵਿੱਚ ਲੱਗ ਗਏ। ਹੌਲੀ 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 ਲਾਈਨ ਅੱਗੇ ਵੱਧਦੀ ਜਾਂਦੀ, ਜਦੋਂ ਨਜ਼ਦੀਕ ਥੋੜ੍ਹਾ ਜਿਹਾ ਆਏ ਨਾ, ਅੱਧੀ ਕੁ ਲਾਈਨ ਵਿੱਚ ਰਹਿ ਗਏ, ਤੇ ਗੁਰੂ ਅੰਗਦ ਸਾਹਿਬ ਜੀ ਦੀ ਨਿਗਾਹ ਪੈ ਗਈ, ਧਿਆਨ ਪੈ ਗਿਆ ਵੀ ਗੁਰੂ ਅਮਰਦਾਸ ਜੀ ਉਦੋਂ ਗੁਰੂ ਨਹੀਂ ਬਣੇ, ਪਰ ਆਪਾਂ ਨਾਮ ਤਾਂ ਗੁਰੂ ਹੀ ਲਾਵਾਂਗੇ, ਬੋਲਿਆ ਜਾਂਦਾ ਗੁਰੂ ਹੀ ਬੋਲਣਾ ਆਪਾਂ। ਤਾਂ ਦੇਖਿਆ ਜਦੋਂ ਵੀ ਗੁਰੂ ਅਮਰਦਾਸ ਜੀ ਖੜ੍ਹੇ ਨੇ, ਤਾਂ ਇੱਕਦਮ ਮਹਾਰਾਜ ਆਪਣੇ ਤਖਤ ਤੋਂ ਉੱਠੇ, ਆਪਣੇ ਆਸਨਾਂ ਤੋਂ ਉੱਠੇ ਤੇ ਮਹਾਰਾਜ ਦੇ ਗੁਰੂ ਅਮਰਦਾਸ ਜੀ ਦੇ ਕੋਲ ਜਾ ਕੇ ਕਹਿੰਦੇ ਕਿ ਤੁਹਾਨੂੰ ਲਾਈਨ 'ਚ ਲੱਗਣ ਦੀ ਕੀ ਲੋੜ ਪੈ ਗਈ ਜੀ? ਤੁਹਾਨੂੰ ਕਿਸੇ ਸਿੱਖ ਨੇ ਲਾਇਆ ਲਾਈਨ 'ਚ? ਕਿਹਨੇ ਕਿਹਾ ਮੈਨੂੰ ਦੱਸੋ? ਤੁਸੀਂ ਤਾਂ ਉਮਰ 'ਚ ਵੀ ਵੱਡੇ ਹੋ, ਰਿਸ਼ਤੇ ਦੇ ਵਿੱਚ ਵੀ ਵੱਡੇ ਹੋ, ਕੁੜਮਾਚਾਰੀ ਦਾ ਰਿਸ਼ਤਾ ਹੈ ਤੁਹਾਡਾ, ਜਦੋਂ ਜੀ ਕਰੇ, ਜਦੋਂ ਮਨ ਹੋਏ, ਸਿੱਧਾ ਡਾਇਰੈਕਟ ਆ ਕੇ ਸਾਨੂੰ ਮਿਲੋ, ਤੁਹਾਨੂੰ ਕੋਈ ਇਸ ਤਰ੍ਹਾਂ ਲਾਈਨ 'ਚ ਲੱਗਣ ਦੀ ਲੋੜ ਨਹੀਂ। ਤਾਂ ਗੁਰੂ ਅਮਰਦਾਸ ਜੀ ਨੇ ਉੱਥੇ ਹੱਥ ਜੋੜ ਲਏ, ਮਹਾਰਾਜ ਮੈਨੂੰ ਨਾ ਖਿੱਚੋ ਇਸ ਤਰ੍ਹਾਂ, ਮਹਾਰਾਜ ਅੱਜ ਮੈਂ ਰਿਸ਼ਤੇ ਨਾਤੇ ਰਿਸ਼ਤੇਦਾਰੀ ਦੇ ਰੂਪ ਵਿੱਚ ਮਿਲਣ ਨਹੀਂ ਆਇਆ, ਨਾ ਹੀ ਮੇਰੀ ਉਮਰ ਦਾ ਤੁਸੀਂ ਸਤਿਕਾਰ ਕਰੋ, ਜਿਵੇਂ ਸਾਰੇ ਸਿੱਖ ਲਾਈਨ 'ਚ ਲੱਗ ਕੇ ਆ ਰਹੇ ਨੇ ਨਾ, ਉਵੇਂ ਹੀ ਮਹਾਰਾਜ ਮੈਨੂੰ ਲਾਈਨ 'ਚ ਲੱਗ ਕੇ ਤੁਹਾਡੇ ਕੋਲ ਆਉਣ ਦਿਓ, ਉਵੇਂ ਹੀ ਮੈਂ ਤੁਹਾਡੇ ਕੋਲ ਆਉਣਾ ਚਾਹੁੰਦਾ। ਕਈ ਵਾਰੀ ਦਰਬਾਰ ਸਾਹਿਬ ਮੱਥਾ ਟੇਕਣ ਜਾਈਦਾ ਨਾ, ਦੇਖਦੇ ਹਾਂ ਕਈਆਂ ਨੂੰ ਬੜੀ ਕਾਹਲ ਹੁੰਦੀ ਹੈ ਵੀ ਛੇਤੀ ਮੱਥਾ ਟੇਕ ਜਾਏ, ਛੇਤੀ ਛੇਤੀ ਮੱਥਾ ਟੇਕ ਕੇ ਲੰਘ ਜਾਈਏ। ਚਲੋ ਜਿਹਦੀ ਕਿਸੇ ਦੀ ਮਜਬੂਰੀ ਹੈ ਨਾ, ਕੋਈ ਬੀਬੀ ਨੇ ਬੱਚਾ ਚੁੱਕਿਆ ਹੈ, ਕੋਈ ਛੋਟਾ ਬੱਚਾ ਹੈ, ਕੋਈ ਅਪਾਹਿਜ ਹੈ, ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਕਿਸੇ ਨੂੰ ਪਰੇਸ਼ਾਨੀ ਹੈ, ਉਹਦੇ ਵਾਸਤੇ ਸਹੂਲਤ ਹੋਣੀ ਚਾਹੀਦੀ ਹੈ, ਕਿਉਂਕਿ ਇੰਨੀ ਸੰਗਤ ਹੁੰਦੀ ਹੈ ਪਹਿਲਾਂ ਹੀ, ਉਹਦੇ ਵਾਸਤੇ ਚਲੋ ਸਹੂਲਤ ਹੋਵੇ, ਥੋੜ੍ਹਾ ਜਿਹਾ ਕੋਈ ਐਸਾ ਸਿਸਟਮ ਹੋਵੇ ਜਿਹਦੇ ਨਾਲ ਉਹ ਆਸਾਨੀ ਨਾਲ ਮੱਥਾ ਟੇਕ ਕੇ ਮਹਾਰਾਜ ਦੇ ਦਰਸ਼ਨ ਕਰੇ, ਆਪਣੀ ਅਰਦਾਸ ਬੇਨਤੀ ਕਰ ਸਕੇ। ਪਰ ਜਿਹੜੇ ਤੰਦਰੁਸਤ ਨੇ, ਫਿੱਟ ਨੇ, ਉਹ ਕਾਹਲੀ ਨਾ ਕਰਨ, ਉਹ ਆਰਾਮ ਨਾਲ ਹੀ ਜਾਣ, ਬਿਲਕੁਲ ਸਹਿਜੇ ਸਹਿਜੇ। ਗੁਰੂ ਸਾਹਿਬ ਨੇ ਤਾਂ ਸਾਨੂੰ ਦੇਖਣਾ ਹੈ ਉੱਥੇ ਵੀ ਇਹ ਕਿਸ ਭਾਵਨਾ ਨਾਲ ਮੇਰੇ ਕੋਲ ਅੱਗੇ ਵਧ ਰਿਹਾ। ਕਈ ਪਰਿਕਰਮਾ 'ਚ ਫੋਨ ਚਲਾਈ ਜਾਂਦੇ ਨੇ, ਇਸ ਤਰ੍ਹਾਂ ਕਰੀ ਜਾਂਦੇ, ਕੋਈ ਗੱਲਾਂ ਕਰੀ ਜਾ ਰਿਹਾ, ਮਹਾਰਾਜ ਦੇ ਨੇੜੇ ਪਹੁੰਚੇ, ਮੱਥਾ ਟੇਕ ਕੇ ਬਾਹਰ ਆ ਗਏ। ਇਹ ਤਾਂ ਨਹੀਂ ਗੱਲ ਬਣਨੀ। ਬੜੀਆਂ ਸੰਗਤਾਂ ਪਾਠ ਹੀ ਕਰਦੀਆਂ ਰਹਿੰਦੀਆਂ ਨੇ, ਮੋਬਾਇਲ ਕੱਢ ਕੇ ਜਾਂ ਜੋ ਚੱਲ ਰਿਹਾ ਉਹ ਸੁਣਦੇ ਰਹਿੰਦੇ ਨੇ ਮਨ ਜੋੜ ਕੇ। ਇਸ ਤਰ੍ਹਾਂ ਭਾਵ ਹੋਣਾ ਚਾਹੀਦਾ ਵੀ ਮਹਾਰਾਜ ਤੇਰੇ ਦਰ ਤੇ ਧੱਕੇ ਵੱਜਣ ਨਾ ਚਾਹੇ, ਉਹ ਵੀ ਸਾਡੇ ਲਈ ਭਾਗਾਂ ਵਾਲੇ ਨੇ, ਉਹੀ ਸਾਡੇ ਲਈ ਬਖਸ਼ਿਸ਼ਾਂ ਕਰਨ ਵਾਲੇ ਨੇ। ਸੁਣਿਓ ਕਿਵੇਂ ਗੁਰੂ ਮਹਾਰਾਜ ਦੇ ਦਰ ਤੇ ਧੱਕੇ ਵੀ ਕਿਸਮਤ ਬਦਲ ਦਿੰਦੇ ਨੇ। ਇੱਕ ਬੱਚੀ ਸੀ, ਉਹਦਾ ਵਿਆਹ ਹੋਇਆ, ਕਈ ਸਾਲ ਬੱਚਾ ਨਾ ਹੋਇਆ, ਬੜਾ ਸਮਾਂ, ਗੁਰਸਿੱਖ ਬੱਚੀ ਸੀ, ਬਾਣੀ ਪੜ੍ਹਦੀ ਸੀ, ਸਿਮਰਨ ਕਰਦੀ, ਸਾਰਾ ਕੁਝ।
ਤੇ ਉਹ ਬੜਾ ਦੁਖੀ, ਬੜਾ ਪਰੇਸ਼ਾਨ, ਬੜੀਆਂ ਅਰਦਾਸਾਂ ਕਰੇ, ਬੜਾ ਕੁਝ ਕਰੇ ਤੇ ਕਿਸੇ ਸੰਤ ਮਹਾਂਪੁਰਖ ਕੋਲ ਗਈ, ਕਿਸੇ ਜੁੜੀ ਹੋਈ ਰੂਹ ਕੋਲ। ਉੱਥੇ ਜਾ ਕੇ ਉਹਨੇ ਬੇਨਤੀ ਕੀਤੀ ਕਿ ਮੈਂ ਇਸ ਤਰ੍ਹਾਂ ਇਸ ਤਰ੍ਹਾਂ, ਹਰ ਇੱਕ ਮਾਂ ਦੀ ਇੱਛਾ ਹੁੰਦੀ ਹੈ ਵੀ ਉਹਨੂੰ ਘੱਟੋ ਘੱਟ ਧੀ ਪੁੱਤ ਔਲਾਦ ਤਾਂ ਹੋਵੇ, ਕਿਉਂਕਿ ਦੁਨੀਆ ਬੜਾ ਕੁਝ ਬੋਲਦੀ ਹੈ, ਬੜਾ ਕੁਝ ਤਾਨੇ ਮਿਹਣੇ ਦਿੰਦੀ ਹੈ। ਆਪ ਜੀ ਨੂੰ ਪਤਾ ਗੁਰੂ ਅਰਜਨ ਸਾਹਿਬ ਮਹਾਰਾਜ, ਸਤਿਗੁਰੂ ਮਹਾਰਾਜ ਜੀਆਂ ਦੇ ਘਰ ਵੀ 30 ਸਾਲ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਜਨਮ ਹੋਇਆ ਸੀ। 30 ਸਾਲ ਵਿਆਹ ਦੇ 30 ਸਾਲ ਛੋਟੀ ਗੱਲ ਨਹੀਂ ਹੈ। ਜਦੋਂ ਦੁਨੀਆ ਤਾਨੇ ਮਿਹਣੇ ਦੇਣ ਲੱਗੀ ਤੇ ਮਾਤਾ ਜੀ ਨੇ ਹੱਥ ਜੋੜ ਕੇ ਆਖਿਆ ਵੀ ਦੁਨੀਆ ਬੜਾ ਤਾਨੇ ਮਿਹਣੇ ਦਿੰਦੀ, ਦੁਨੀਆ ਤੇ ਮੰਦਾ ਬੋਲਦੀ ਹੈ, ਨਿੰਦਿਆ ਕਰਦੀ, ਚੰਗਾ ਨਹੀਂ ਲੱਗਦਾ। ਗੁਰੂ ਸਾਹਿਬ ਤੁਹਾਡੇ ਘਰ 'ਚ ਤੇ ਸਭ ਕੁਝ ਹੈ, ਕਦੇ ਮੈਂ ਆਖਿਆ ਨਹੀਂ, 30 ਸਾਲ ਸਬਰ ਕੀਤਾ, ਮਹਾਰਾਜ ਕਿਰਪਾ ਕਰੋ। ਤਾਂ ਵੀ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਵੀ ਸਾਡੇ ਸਿੱਖਾਂ ਦੇ ਕੋਲ ਹੀ ਇਹ ਬਖਸ਼ਿਸ਼ ਹੈ, ਤੁਸੀਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਕੋਲ ਜਾਓ, ਉਹ ਤੁਹਾਡੀਆਂ ਝੋਲੀਆਂ ਭਰਨਗੇ। ਰਹੋ ਵਿਚਾਰ, ਗੁਰੂ ਮਹਾਰਾਜ ਜੀ ਨੇ ਕੀ ਸਾਨੂੰ ਸਿਖਾਇਆ, ਕੀ ਸਮਝਾਇਆ? ਸਬਰ, ਸੰਤੋਖ। ਤਾਂ ਉਹ ਬੱਚੀ ਸਾਧ ਸੰਗਤ ਜੀ, ਉਹ ਮਹਾਂਪੁਰਖਾਂ ਨੇ, ਸੰਤਾਂ ਨੇ ਉਹਨਾਂ ਨੂੰ ਕਿਹਾ ਕਿ ਤੂੰ ਇੱਕ ਕੰਮ ਕਰ, ਸ਼ਰਧਾ ਭਾਵਨਾ ਦੇ ਨਾਲ ਗੁਰੂ ਰਾਮਦਾਸ ਜੀ ਦੇ ਦਰ ਤੇ ਜਾ, ਕੜਾਹ ਪ੍ਰਸ਼ਾਦ ਦੀ ਦੇਗ ਕਰਾ, ਪਰਕਰਮਾ ਦੇ ਵਿੱਚ ਲੱਗ, ਪਿਆਰ ਸਤਿਕਾਰ ਨਾਲ ਭਾਵਨਾ ਨਾਲ ਅਰਦਾਸ ਕਰਦੀ ਕਰਦੀ ਅੱਗੇ ਵਧ, ਮੱਥਾ ਟੇਕ ਕੇ ਆ, ਉੱਥੇ ਅਰਦਾਸ ਬੇਨਤੀ ਕਰ, ਤੇਰੀ ਅਰਦਾਸ ਪ੍ਰਵਾਨ ਹੋਵੇਗੀ। ਕਹਿਣ ਲੱਗੀ ਜੀ ਠੀਕ ਹੈ, ਸਤ ਬਚਨ। ਗਈ ਸ਼ਰਧਾ ਨਾਲ, ਭਾਵਨਾ ਨਾਲ, ਭਰੋਸੇ ਨਾਲ, ਦ੍ਰਿੜਤਾ ਨਾਲ। ਚੱਲਣ ਤੋਂ ਪਹਿਲਾਂ ਆਖੋ ਗੁਰੂ ਰਾਮਦਾਸ ਮਹਾਰਾਜ ਨੂੰ, ਮਹਾਰਾਜ ਤੇਰੇ ਦਰ ਤੇ ਆ ਰਹੇ ਹਾਂ, ਸਤਿਗੁਰੂ ਮਹਾਰਾਜ ਤੁਹਾਡੇ ਦਰਸ਼ਨ ਕਰਨ ਆ ਰਹੇ ਹਾਂ, ਭਾਵਨਾ ਨਾਲ ਜਾਓ। ਹੁੰਦਾ ਕੀ ਹੈ, ਇੱਥੋਂ ਗਾਣੇ ਵਜਾਣੇ ਜਾਂਦੇ ਬੱਚੇ, ਡੈਕ ਵਜਾਉਂਦੇ, ਉੱਥੇ ਜਾ ਕੇ ਮੱਥਾ ਟੇਕ ਕੇ ਆਉਂਦਿਆਂ ਫਿਰ ਡੈਕ ਵਜਾਉਂਦੇ ਆ ਜਾਂਦੇ, ਪ੍ਰਾਪਤੀ ਨਹੀਂ ਹੋਵੇਗੀ। ਇਸ ਤਰ੍ਹਾਂ ਥੋੜਾ ਮਨ ਨੂੰ ਬਦਲਣਾ ਪਏਗਾ, ਥੋੜਾ ਸੰਯਮ ਦੇ ਵਿੱਚ ਲੈ ਕੇ ਆਉਣਾ ਪਏਗਾ, ਥੋੜਾ ਮਰਿਆਦਾ ਦੇ ਵਿੱਚ ਲੈ ਕੇ ਆਉਣਾ ਪਏਗਾ। ਤੇ ਸਾਧ ਸੰਗਤ ਜੀ, ਉਹ ਬੱਚੀ ਗਈ ਤੇ ਉੱਥੇ ਇੱਕ ਐਸਾ ਵਰਤਾਰਾ ਵਰਤਿਆ, ਜਦੋਂ ਉਹ ਬੱਚੀ ਮੱਥਾ ਟੇਕਣ ਲੱਗੀ ਨਾ, ਬਹੁਤ ਸੰਗਤ ਹੁੰਦੀ ਹੈ, ਸੱਜੇ ਖੱਬੇ ਅੱਗੇ ਪਿੱਛੇ ਸੰਗਤ ਹੀ ਸੰਗਤ ਹੁੰਦੀ ਹੈ, ਸਾਰੇ ਰਲ ਕੇ ਮੱਥਾ ਟੇਕ ਟੇਕ ਕੇ ਅੱਗੇ ਲੰਘਦੇ ਨੇ। ਜਦੋਂ ਉਹ ਬੱਚੀ ਮੱਥਾ ਟੇਕਣ ਲੱਗੀ ਤੇ ਉਹਦੇ ਨਾਲ ਇੱਕ ਬਜ਼ੁਰਗ ਮੱਥਾ ਟੇਕ ਰਹੇ ਸਨ, ਤੇ ਜਦੋਂ ਮੱਥਾ ਟੇਕਦੇ ਹਾਂ ਸਾਡੀ ਬਾਂਹ ਥੋੜ੍ਹੀ ਜਿਹੀ ਸਾਈਡ ਤੇ ਨਿਕਲ ਜਾਂਦੀ ਹੈ। ਜਦੋਂ ਉਹਨਾਂ ਨੇ ਮੱਥਾ ਟੇਕਣ ਲੱਗੇ ਨਾ, ਤੇ ਉਸ ਬਜ਼ੁਰਗ ਦੀ ਜਿਹੜੀ ਬਾਂਹ ਸੀ ਨਾ, ਅਰਕ ਸੀ ਜਿਹੜੀ, ਉਸ ਬੱਚੀ ਦੇ ਬੜੀ ਜ਼ੋਰ ਨਾਲ ਪੇਟ ਦੇ ਵਿੱਚ ਵੱਜੀ, ਵੱਖੀ ਦੇ ਵਾਲੀ ਸਾਈਡ ਤੇ ਬੜੀ ਜ਼ੋਰ ਨਾਲ ਵੱਜੀ। ਉਹਨੂੰ ਬੜਾ ਦਰਦ ਹੋਇਆ। ਉਹਨੇ ਦੇਖਿਆ ਵੀ ਕਿਹਨੇ ਮਾਰੀ, ਇੱਕਦਮ ਗੁੱਸਾ ਆ ਜਾਂਦਾ ਵੀ ਕਿਹਨੇ ਮਾਰੀ, ਕਿਉਂ ਇੱਦਾਂ। ਜਦੋਂ ਬੰਦੇ ਨੂੰ ਜ਼ਿਆਦਾ ਦਰਦ ਹੋਏ ਤਾਂ ਕਈ ਵਾਰੀ ਬੰਦਾ ਅਗਰੈਸ਼ਨ 'ਚ ਆ ਜਾਂਦਾ। ਪਰ ਜਦੋਂ ਉਹਨੇ ਦੇਖਿਆ ਨਾ ਵੀ ਕੋਈ ਬਜ਼ੁਰਗ ਹੈ, ਮੱਥਾ ਟੇਕ ਰਿਹਾ, ਉਹਨੇ ਇੱਕਦਮ ਆਪਣਾ ਉਹਦਾ ਗੁੱਸਾ ਐ ਸ਼ਾਂਤ ਹੋ ਗਿਆ ਤੇ ਮਨ 'ਚ ਉਹਦੇ ਵਿਚਾਰ ਆ ਗਿਆ, ਸੋਚ ਲਿਆ ਵੀ ਕੋਈ ਗੱਲ ਨਹੀਂ, ਗੁਰੂ ਮਹਾਰਾਜ ਦੇ ਦਰ ਤੇ ਇਸ ਤਰ੍ਹਾਂ ਹੋਏ। ਉਹਨੇ ਮੱਥਾ ਟੇਕਿਆ, ਉਹਨੂੰ ਬੜੀ ਦਰਦ ਹੋਵੇ ਉਸ ਜਗ੍ਹਾ ਤੇ ਜਿੱਥੇ ਸੱਟ ਵੱਜੀ ਨਾ, ਉਹ ਦਰਦ ਦੇ ਵਿੱਚ ਹੀ ਉਹਨੇ ਸਾਰਾ ਮੱਥਾ ਟੇਕਿਆ, ਦਰਦ ਦੇ ਵਿੱਚ ਹੀ ਉਹ ਰਹੀ, ਦਰਦ ਦੇ ਵਿੱਚ ਹੀ ਸਫ਼ਰ ਮੁਕਾ ਕੇ ਆਈ। ਆ ਕੇ ਉਹ ਸਿੱਧਾ ਉਸੇ ਹੀ ਮਹਾਂਪੁਰਖਾਂ ਕੋਲ ਆਈ ਤੇ ਕਹਿੰਦੇ ਜੀ ਮੈਨੂੰ ਤੇ ਇਸ ਤਰ੍ਹਾਂ ਇਸ ਤਰ੍ਹਾਂ ਉੱਥੇ ਬੜੀ ਜ਼ੋਰ ਦੀ ਧੱਕਾ ਵੱਜਾ, ਬਾਂਹ ਵੱਜੀ ਕਿਸੇ ਦੀ ਤੇ ਮੇਰਾ ਹਜੇ ਤੱਕ ਦਰਦ ਉਹ ਹਟ ਨਹੀਂ ਰਿਹਾ।
ਅਜੇ ਤੱਕ ਮੈਨੂੰ ਦਰਦ ਹੋਈ ਜਾਂਦਾ ਹੈ। ਤੇ ਸੰਤਾਂ ਮਹਾਂਪੁਰਖਾਂ ਦੇ ਬਚਨ ਪਤਾ ਕੀ ਸਨ ਸਾਧ ਸੰਗਤ ਜੀ, ਵੀ ਇਹਨੂੰ ਤੂੰ ਇਹ ਨਾ ਸਮਝੀ ਕੋਈ ਸੱਟ ਵੱਜ ਗਈ, ਧੱਕਾ ਵੱਜ ਗਿਆ, ਠੋਕਰ ਵੱਜ ਗਈ, ਇਹ ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦੀ ਕਿਰਪਾ ਹੈ, ਬਖਸ਼ਿਸ਼ ਹੈ। ਇਹ ਪਤਾ ਨਹੀਂ ਕਿਸ ਤਰ੍ਹਾਂ ਹੋ ਜਾਣੀ ਹੈ, ਪਤਾ ਨਹੀਂ ਕਿਸ ਰੂਪ ਦੇ ਵਿੱਚ ਮਹਾਰਾਜ ਨੇ ਸਾਡਾ ਭਲਾ ਕਰ ਦੇਣਾ ਹੈ, ਕਿਸ ਤਰੀਕੇ ਨਾਲ ਭਲਾ ਕਰ ਦੇਣਾ ਹੈ। ਗੁਰੂ ਮਹਾਰਾਜ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਆ ਜਾਂਦੇ ਨੇ। ਬੜੇ ਸੱਜਣਾ ਤੋਂ ਸੁਣੀਦਾ ਜੀ, ਅਸੀਂ ਯਾਤਰਾ ਤੇ ਜਾਣ ਲੱਗੇ ਕਿਤੇ, ਘਰੋਂ ਨਿਕਲੇ ਹੀ ਟਾਇਰ ਪੈਂਚਰ ਹੋ ਗਿਆ, ਅੱਧਾ ਘੰਟਾ 20 ਮਿੰਟ ਲੱਗ ਗਏ, ਟਾਇਰ ਬਦਲੀ ਕੀਤਾ, ਪੈਂਚਰ ਲਵਾਇਆ, ਸਾਰਾ ਕੁਝ ਕੀਤਾ। ਜਦੋਂ ਚੱਲੇ ਕਹਿੰਦੇ ਅੱਗੇ ਅੱਗੇ ਜਾ ਕੇ ਦੇਖਿਆ ਐਡੀ ਦੁਰਘਟਨਾ ਹੋਈ ਪਈ। ਵੀ ਜੇ ਨਾ ਕਹਿੰਦੇ ਟਾਇਰ ਪੈਂਚਰ ਹੁੰਦਾ, ਨਾ ਇੱਕ ਖਰਾਬੀ ਆਉਂਦੀ, ਉਸੇ ਚੀਜ਼ ਵਿੱਚ ਅਸੀਂ ਕਹਿੰਦੇ ਫਸ ਜਾਣਾ ਸੀ। ਮਹਾਰਾਜ ਬਚਾਇਆ ਨਾ, ਕਿਵੇਂ ਬਿੱਧ ਬਣਾਈ। ਉਹ ਸਤਿਗੁਰੂ ਮਹਾਰਾਜ ਸਰਬ ਕਲਾ ਸਮਰੱਥ ਨੇ। ਅਸੀਂ ਜੇ ਹੁਣ ਆਖੀਏ ਲੈ ਯਾਤਰਾ ਕਰਨ ਚੱਲੇ ਤੇ ਟਾਇਰ ਪੈਂਚਰ ਹੋ ਗਿਆ, ਇਹ ਕੀ ਗੱਲ ਹੋਈ, ਮਹਾਰਾਜ ਨੂੰ ਤੇ ਸਾਡੇ ਸਹਾਈ ਹੋਣਾ ਚਾਹੀਦਾ ਸੀ। ਮਹਾਰਾਜ ਉਡਾ ਕੇ ਥੋੜਾ ਲੈ ਜਾਣਗੇ, ਸਿਸਟਮ ਹੈ, ਮਰਿਆਦਾ ਹੈ, ਸਾਰਾ ਕੁਝ ਅਸੀਂ ਸਮਝਣਾ ਹੈ ਆਪਣੀ ਮੱਤ ਬੁੱਧ ਨੂੰ ਉੱਚਾ ਰੱਖ ਕੇ। ਤੇ ਉਹ ਸੰਤਾਂ ਮਹਾਂਪੁਰਖਾਂ ਨੇ ਕਿਹਾ ਭਾਈ ਤੂੰ ਆਪਣਾ ਡਾਕਟਰੀ ਇਲਾਜ ਹੁਣ ਸ਼ੁਰੂ ਕਰਵਾ, ਚੈੱਕਅਪ ਕਰਾ, ਗੁਰੂ ਸਾਹਿਬ ਦੀ ਕਿਰਪਾ ਸਮਝ ਹੋ ਗਈ ਆ ਤੇਰੇ ਤੇ। ਉਹਨੇ ਗਈ, ਜਿਹੜੇ ਡਾਕਟਰਾਂ ਕੋਲ ਪਹਿਲਾਂ ਦਵਾਈ ਲੈਂਦੇ ਦਿਖਾਉਂਦੇ ਸਨ, ਜਵਾਬ ਦਿੱਤਾ ਹੋਇਆ ਸੀ, ਉਹਨਾਂ ਨੇ ਜਾ ਕੇ ਦੇਖਿਆ, ਸਕੈਨ ਕੀਤੇ, ਉਹ ਤੇ ਕਹਿੰਦੇ ਵੀ ਜਿਹੜੀ ਸਾਨੂੰ ਇੱਥੇ ਨਸ ਬਲੋਕ ਲੱਗ ਰਹੀ ਸੀ, ਵੀ ਜਿਹੜਾ ਹੋ ਹੀ ਨਹੀਂ ਸੀ ਸਕਦਾ ਤੇਰੀ ਪ੍ਰੈਗਨੈਂਸੀ, ਉਹ ਕਹਿੰਦੇ ਹੁਣ ਬਿਲਕੁਲ ਸਾਰਾ ਕੁਝ ਪੋਜ਼ਿਟਿਵ ਆ ਰਿਹਾ। ਥੋੜੇ ਹੀ ਸਮੇਂ ਦੇ ਵਿੱਚ ਪ੍ਰੈਗਨੈਂਸੀ ਕਨਸੀਵ ਹੋ ਗਈ ਤੇ ਅੱਜ ਉਹਦੇ ਕੋਲ ਬੱਚਾ ਵੀ ਹੈ। ਗੁਰੂ ਰਾਮਦਾਸ ਜੀ ਦੇ ਦਰ ਦੀਆਂ ਬਖਸ਼ਿਸ਼ਾਂ, ਗੁਰੂ ਦੇ ਦਰ ਦੇ ਧੱਕੇ ਵੀ ਠੋਕਰਾਂ ਵੀ ਸਾਡਾ ਭਾਗ ਬਦਲ ਦਿੰਦੀਆਂ ਨੇ। ਤੇ ਗੁਰੂ ਅਮਰਦਾਸ ਜੀ ਨੇ ਕਿਹਾ ਸਤਿਗੁਰੂ ਜੀ ਮੈਨੂੰ ਐਵੇਂ ਨਹੀਂ ਮੈਂ ਵੱਖ ਹੋ ਕੇ ਆਉਣਾ, ਮੈਨੂੰ ਲਾਈਨ 'ਚ ਹੀ ਆਉਣ ਦਿਓ। ਮਹਾਰਾਜ ਕਹਿਣ ਲੱਗੇ ਠੀਕ ਹੈ, ਜਿਵੇਂ ਤੁਹਾਡੀ ਇੱਛਾ। ਮਹਾਰਾਜ ਬਹਿ ਗਏ, ਵਾਰੀ ਸਿਰ ਆਏ। ਜਦੋਂ ਅੱਗੇ ਆਏ ਤੇ ਚਰਨੀ ਝੁਕਣ ਲੱਗੇ, ਮੱਥਾ ਟੇਕਣ ਲੱਗੇ। ਉੱਥੇ ਗੁਰੂ ਅੰਗਦ ਸਾਹਿਬ ਨੇ ਫੜ ਲਿਆ ਕਿ ਨਾ ਤੁਸੀਂ ਮੱਥਾ ਨਾ ਟੇਕੋ, ਬਜ਼ੁਰਗ ਹੋ, ਵੱਡੇ ਹੋ, ਰਿਸ਼ਤੇ ਨਾਤੇ ਵਿੱਚ। ਕਹਿੰਦੇ ਨਾ ਮਹਾਰਾਜ, ਸਾਰੇ ਸਿੱਖਾਂ ਨੇ ਮੱਥਾ ਟੇਕਿਆ ਨਾ, ਤੁਸੀਂ ਨਹੀਂ ਰੋਕਿਆ, ਮੈਨੂੰ ਕਿਉਂ ਰੋਕ ਰਹੇ ਹੋ, ਮੈਨੂੰ ਮੱਥਾ ਟੇਕ ਲੈਣ ਦਿਓ। ਚਰਨੀ ਲੱਗੇ, ਪੈਰਾਂ ਦੇ ਉੱਪਰ ਆਪਣਾ ਸਿਰ ਰੱਖ ਦਿੱਤਾ ਗੁਰੂ ਅੰਗਦ ਸਾਹਿਬ ਦੇ। ਦੇਖੋ ਜੇ ਕੁਝ ਪ੍ਰਾਪਤ ਕਰਨਾ ਤੇ ਕਿੱਥੇ ਤੱਕ ਜਾਣਾ ਪੈਂਦਾ, ਜੇ ਕੁਝ ਪ੍ਰਾਪਤ ਕਰਨਾ ਹੈ। ਉਮਰ ਦੇਖੋ ਗੁਰੂ ਅਮਰਦਾਸ ਜੀ ਦੀ ਲਗਭਗ 60 ਸਾਲ 62 ਸਾਲ ਉਮਰ ਹੈ ਉਸ ਵੇਲੇ, 62 ਸਾਲ ਉਮਰ। ਤੇ ਗੁਰੂ ਅੰਗਦ ਸਾਹਿਬ ਜੀ ਦੀ ਕਿੰਨੀ ਹੈ? 31 ਸਾਲ ਉਮਰ। ਅੱਧੋ ਅੱਧ ਦਾ ਫਰਕ ਹੈ। ਮਹਾਰਾਜ ਤਖਤ ਤੇ ਨੇ, ਗੁਰੂ ਅਮਰਦਾਸ ਜੀ ਨੇ ਗੋਡੇ ਧਰਤੀ ਤੇ ਰੱਖੇ, ਚਰਨਾਂ ਦੇ ਵਿੱਚ ਮੱਥਾ ਟੇਕਿਆ, ਚਰਨਾਂ ਨੂੰ ਸਪਰਸ਼ ਕੀਤਾ, ਇੰਨਾ ਸਤਿਕਾਰ ਨਾਲ ਅਦਬ ਨਾਲ ਮੱਥਾ ਟੇਕਿਆ। ਮੈਂ ਵੀ ਨਾ ਸਾਧ ਸੰਗਤ ਜੀ ਮੱਥਾ ਟੇਕਦਾ ਹੁੰਦਾ ਸੀ ਨਾ, ਗਲਤੀਆਂ ਹਰ ਇੱਕ ਇਨਸਾਨ ਕਰ ਲੈਂਦਾ, ਅਸੀਂ ਸਿੱਖਣਾ ਹੁੰਦਾ, ਅਸੀਂ ਆਉਂਦੇ ਹਾਂ ਨਾ ਮੱਥਾ ਟੇਕ ਕੇ ਤੇ ਆਪਣਾ ਕਰਨੇ ਆ। ਕਈ ਵਾਰੀ ਰੂਟੀਨ ਦੇ ਵਿੱਚ ਹੋ ਜਾਂਦਾ ਵੀ ਆਪਾਂ ਮੱਥਾ ਟੇਕ ਕੇ ਤੇ ਛੇਤੀ ਥੋੜਾ ਕਰਨੇ। ਮੈਨੂੰ ਕਿਸੇ ਨੇ ਦੱਸਿਆ, ਕਿਸੇ ਨੇ ਬੜੀ ਸੋਹਣੀ ਦੱਸੀ ਕਿ ਭਾਈ ਸਾਹਿਬ ਜੀ ਜਦੋਂ ਮੱਥਾ ਟੇਕਦੇ ਨਾ ਤੇ ਥੋੜ੍ਹਾ ਜਿਹਾ ਸਮਾਂ ਲਗਾਇਆ ਕਰੋ। ਕਿੰਨੀ ਚੰਗੀ ਗੱਲ ਹੈ, ਕਿੰਨੀ ਸੋਹਣੀ ਗੱਲ ਹੈ ਵੀ ਜਦੋਂ ਮੱਥਾ ਟੇਕਨੇ ਆ ਨਾ ਥੋੜ੍ਹਾ ਜਿਹਾ ਸਮਾਂ, ਬੇਸ਼ੱਕ ਕੁਝ ਸਕਿੰਟ, 20 ਸਕਿੰਟ, 10 ਸਕਿੰਟ ਨਾ ਮੱਥਾ ਮਹਾਰਾਜ ਦੇ ਦਰ ਤੇ ਨਿਵਾ ਕੇ ਰੱਖੋ, ਕਹਿੰਦੇ ਫਿਰ ਆਨੰਦ ਆਏਗਾ। ਤੇ ਵਾਕਈ ਮੈਂ ਇਸ ਚੀਜ਼ ਨੂੰ ਇੰਪਲੀਮੈਂਟ ਕਰਕੇ ਦੇਖਿਆ, ਕਮਾ ਕੇ ਦੇਖਿਆ ਵੀ ਜਦੋਂ ਆਏ ਨਾ ਅਰਦਾਸ ਕਰੀਦੀ ਹੈ ਜਦੋਂ, ਉਦੋਂ ਮੱਥਾ ਲਾਈਦਾ ਥੱਲੇ ਜਾਂ ਕਦੇ ਮੱਥਾ ਟੇਕਿਆ ਤੇ ਥੋੜ੍ਹਾ ਜਿਹਾ ਸਮਾਂ ਨਾ ਸਿਰ ਥੱਲੇ ਹੀ ਰੱਖੋ ਮਹਾਰਾਜ ਦੇ ਚਰਨਾਂ 'ਚ, ਥੋੜ੍ਹਾ ਜਿਹਾ ਸਮਾਂ ਝੁਕੇ ਹੀ ਰਹੋ। ਤੇ ਇੱਥੋਂ ਸਾਧ ਸੰਗਤ ਹੁੰਦਾ ਪਤਾ ਕਿ ਜੇ ਅਸੀਂ ਇੱਕਦਮ ਉੱਠ ਜਾਈਏ, ਮਹਾਰਾਜ ਇੱਦਾਂ ਹੱਥ ਰੱਖਣ ਲੱਗਣ ਤੇ ਅਸੀਂ ਉੱਠ ਜਾਈਏ, ਹਨਾ। ਮਹਾਰਾਜ ਅਸੀਂ ਮੱਥਾ ਟੇਕਿਆ ਤੇ ਮਹਾਰਾਜ ਐ ਆਸ਼ੀਰਵਾਦ ਦੇਣ ਲੱਗਣ ਤੇ ਅਸੀਂ ਉੱਠ ਜਾਈਏ, ਉਹ ਕਿਰਪਾ ਜਿਹੜੀ ਹੋਣੀ ਸੀ ਉਹ ਸਾਡੇ ਵੱਲੋਂ ਕਮੀ ਨਾ ਰਵੇ ਕੋਈ। ਜਿੰਨਾ ਕਰ ਸਕਦੇ ਹਾਂ ਗੁਰੂ ਪ੍ਰਤੀ ਸਤਿਕਾਰ ਭਾਵ ਪੂਰਾ ਕਰੀਏ, ਗੁਰੂ ਮਹਾਰਾਜ ਝੋਲੀਆਂ ਭਰਨਗੇ ਅਦਬ ਨਾਲ। ਐਵੇਂ ਉਹਨਾਂ ਨੇ ਗੁਰੂ ਅਮਰਦਾਸ ਜੀ ਨੇ ਮੱਥਾ ਟੇਕਿਆ। ਮੱਥਾ ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਸਾਹਿਬ ਦੇ ਚਰਨਾਂ ਤੇ ਇੰਜ ਰੱਖਿਆ ਜਿਵੇਂ ਨਾ ਕਹਿੰਦੇ ਚਿਪਕ ਹੀ ਗਏ, ਜੁੜੇ ਹੀ ਰਹਿ ਗਏ। ਗੁਰੂ ਅੰਗਦ ਸਾਹਿਬ ਮੋਢਿਆਂ ਤੋਂ ਐ ਕਹਿੰਦੇ ਉੱਠੋ ਜੀ। ਨਾ ਮਹਾਰਾਜ ਮੈਂ ਨਹੀਂ ਉੱਠਣਾ। ਕਹਿੰਦੇ ਮੈਨੂੰ ਆਨੰਦ ਬੜਾ ਆ ਰਿਹਾ ਸਤਿਗੁਰੂ ਤੁਹਾਡੇ ਚਰਨਾਂ ਦੇ ਵਿੱਚ। ਸੁਣਿਓ ਸੰਗਤ ਜੀ ਸੁਣਿਓ, ਕਹਿੰਦੇ ਮਹਾਰਾਜ ਮੈਨੂੰ ਚਰਨਾਂ 'ਚ ਆਨੰਦ ਹੀ ਬੜਾ ਆ ਰਿਹਾ, ਜ਼ਿੰਦਗੀ ਗਵਾ ਲਈ 60 ਸਾਲ, ਆਹ ਜਿਹੜਾ ਆਨੰਦ ਤੁਹਾਡੇ ਚਰਨਾਂ ਤੇ ਸਿਰ ਰੱਖ ਕੇ ਆਇਆ ਮਹਾਰਾਜ ਕਦੇ ਆਇਆ ਹੀ ਨਹੀਂ। ਜਿਹੜਾ ਸਵਰਗ ਦਾ ਆਭਾਸ ਮਹਾਰਾਜ ਮੱਥਾ ਤੁਹਾਡੇ ਚਰਨਾਂ ਨਾਲ ਲਾ ਕੇ ਆ ਰਿਹਾ ਸਤਿਗੁਰੂ ਕਦੇ ਆਇਆ ਹੀ ਨਹੀਂ। ਫਿਰ ਕੀ ਬੇਨਤੀ ਕਰਦੇ ਨੇ, ਸਾਥ ਧਿਆਨ ਦਿਓ, ਚਰਨਾਂ ਨਾਲ ਮੱਥਾ ਲੱਗਾ ਹੋਇਆ, ਭੁੰਜੇ ਹੀ ਬੋਲੀ ਜਾ ਰਹੇ ਨੇ ਨਿਵ ਕੇ, ਮਹਾਰਾਜ ਮੈਂ ਨਹੀਂ ਉੱਠਣਾ। ਮਹਾਰਾਜ ਕਹਿੰਦੇ ਉੱਠੋ। ਗੁਰੂ ਅੰਗਦ ਸਾਹਿਬ ਜੀ ਕਹਿੰਦੇ ਉੱਠੋ, ਉੱਠਣਾ ਤਾਂ ਪੈਣਾ ਨਾ, ਇੱਕ ਸ਼ਰਤ ਤੇ ਉੱਠਾਂਗਾ ਸਤਿਗੁਰੂ ਮਹਾਰਾਜ ਜੀ, ਇੱਕ ਬੇਨਤੀ ਤੁਹਾਨੂੰ ਮੇਰੀ ਪ੍ਰਵਾਨ ਕਰਨੀ ਪਏਗੀ, ਨਹੀਂ ਤੇ ਮੈਂ ਨਹੀਂ ਉੱਠਣਾ, ਮੈਂ ਨਹੀਂ ਚਰਨ ਛੱਡਣੇ। ਅਸੀਂ ਜਿੱਦ ਵੀ ਕਰ ਸਕਦੇ ਹਾਂ ਗੁਰੂ ਨਾਲ, ਮਰਿਆਦਾ 'ਚ ਰਹਿ ਕੇ, ਦੂਜੀ ਤਰ੍ਹਾਂ ਨਹੀਂ, ਭਾਵਨਾ 'ਚ ਰਹਿ ਕੇ, ਮਰਿਆਦਾ 'ਚ ਰਹਿ ਕੇ ਜਿੱਦ ਵੀ ਕਰ ਸਕਦੇ ਹਾਂ। ਮਹਾਰਾਜ ਸਾਡੀ ਜਿੱਦ ਵੀ ਪੂਰੀ ਕਰਦੇ ਨੇ, ਜਿਵੇਂ ਮਾਂ ਪਿਓ ਬੱਚੇ ਦੀ ਜਿੱਦ ਪੂਰੀ ਕਰਦੇ ਨੇ ਨਾ, ਐਵੇਂ ਸਾਡੇ ਗੁਰੂ ਸਾਹਿਬ ਵੀ ਸਾਡੀ ਸਾਰੀਆਂ ਜਿੱਦਾਂ ਪੂਰੀਆਂ ਕਰਦੇ ਨੇ, ਮਰਿਆਦਾ ਵਿੱਚ ਹੋਏ, ਪਰ ਉਹ ਮਰਿਆਦਾ ਤੋਂ ਬਾਹਰ ਨਾ ਹੋਵੇ। ਕਹਿੰਦੇ ਮਹਾਰਾਜ ਮੇਰੀ ਇੱਛਾ ਪੂਰੀ ਕਰੋਗੇ ਫਿਰ ਉੱਠਾਂਗਾ। ਕਹਿੰਦੇ ਮਹਾਰਾਜ ਕਹਿੰਦੇ ਕਿਹੜੀ ਇੱਛਾ? ਜਿਸ ਤਰ੍ਹਾਂ ਕਹਿੰਦੇ ਹੁਣ ਚਰਨਾਂ ਨਾਲ ਲੱਗ ਕੇ ਤੁਹਾਡੇ ਮੈਨੂੰ ਆਨੰਦ ਆਇਆ ਨਾ, ਕਿਰਪਾ ਕਰੋ, ਤਰਸ ਕਰੋ, ਇਸ ਤਰ੍ਹਾਂ ਸਦਾ ਸਦਾ ਮੈਨੂੰ ਆਪਣੇ ਚਰਨਾਂ ਨਾਲ ਜੋੜ ਲਓ, ਸਦਾ ਸਦਾ ਹਮੇਸ਼ਾ ਲਈ। ਗੁਰੂ ਅੰਗਦ ਸਾਹਿਬ ਮਹਾਰਾਜ ਉਸੇ ਵੇਲੇ ਜਾਣ ਗਏ ਕਿ ਇਹ ਗੁਰੂ ਅਮਰਦਾਸ ਜੀ ਜੋ ਆਏ, ਜਾਣਦੇ ਤੇ ਮਹਾਰਾਜ ਸਾਰਾ ਸਮਾਂ ਪਤਾ ਤੇ ਪ੍ਰਤੱਖ ਸੀ ਵੀ ਕਿ ਗੁਰੂ ਕਿਹਨੇ ਬਣਨਾ, ਕਿਹਦੀਆਂ ਬਖਸ਼, ਕਿਹਦੇ ਭਾਗਾਂ 'ਚ ਕੀ ਲਿਖਿਆ, ਮਹਾਰਾਜ ਸਭ ਜਾਣਦੇ ਸਨ। ਪਰ ਮਹਾਰਾਜ ਉਸ ਵੇਲੇ ਜਾਣ ਗਏ ਵੀ ਹੁਣ ਇਹ ਆ ਗਏ ਨੇ ਗੱਦੀ ਦੇ ਦਾਅਵੇਦਾਰ, ਗੁਰਗੱਦੀ ਤੇ ਬੈਠਣ ਵਾਲੇ। ਮਹਾਰਾਜ ਜੀ ਨੇ ਸਤ ਬਚਨ ਕਹਿ ਕਰਕੇ ਉਠਾਇਆ ਵੀ ਤੁਹਾਨੂੰ ਚਰਨਾਂ ਨਾਲ ਜੋੜ ਲਾਂਗੇ। ਉਸ ਤੋਂ ਬਾਅਦ 10-11 ਸਾਲ ਲਗਾਤਾਰ ਸੇਵਾ ਕੀਤੀ।
ਅਣਥੱਕ ਹੋ ਕੇ ਸੇਵਾ ਕੀਤੀ, ਦਿਨ ਰਾਤ ਇੱਕ ਹੋ ਕੇ ਸੇਵਾ ਕੀਤੀ। ਮਹਾਰਾਜ ਲਈ ਪਾਣੀ ਦੀਆਂ ਗਾਗਰਾਂ ਭਰ ਭਰ ਢੋਈਆਂ, ਰਾਤ ਨੂੰ ਠੋਕਰਾਂ ਤੱਕ ਮਹਾਰਾਜ ਜੀ ਨੂੰ ਲੱਗੀਆਂ। ਐਵੇਂ ਗਾਗਰ ਚੁੱਕੀ ਹੁੰਦੀ ਸੀ ਮਹਾਰਾਜ ਨੇ ਪਾਣੀ ਦੇ ਵਾਸਤੇ, ਇਸ਼ਨਾਨ ਵਾਸਤੇ, ਸਤਿਗੁਰਾਂ ਵਾਸਤੇ। ਚੱਲਦੇ ਆਉਂਦੇ ਸਨ, ਅੰਮ੍ਰਿਤ ਵੇਲੇ ਮਹਾਰਾਜ ਉੱਠ ਪੈਂਦੇ ਸਨ ਗੁਰੂ ਅੰਗਦ ਸਾਹਿਬ ਜੀ, ਤੇ ਉਹ ਗੁਰੂ ਅੰਗਦ ਸਾਹਿਬ ਜੀ ਦੇ ਉੱਠਣ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਉੱਠ ਕੇ ਜਲ ਭਰ ਕੇ ਲਿਆਉਂਦੇ। ਹਨੇਰੇ ਵਿੱਚ ਠੋਕਰਾਂ ਲੱਗ ਜਾਂਦੀਆਂ, ਡਿੱਗ ਜਾਂਦੇ ਸਨ, ਫਿਰ ਉੱਠਦੇ ਸਨ। ਜੇ ਪਾਣੀ ਡੁੱਲ ਜਾਣਾ ਤੇ ਫਿਰ ਹੋਰ ਭਰ ਕੇ ਲਿਆਉਣਾ। ਇੱਕ ਬੀਬੀ ਨੇ ਕਹਿ ਦਿੱਤਾ ਸੀ, ਖੜਾਕ ਹੋਇਆ ਨਾ ਤੇ ਦੀਵਾਰ ਨਾਲ ਵੱਜੇ ਗੁਰੂ ਅਮਰਦਾਸ ਜੀ, ਤੇ ਘਰ ਵਾਲਾ ਕਹਿੰਦਾ ਮੈਂ ਦੇਖਾਂ ਜਾ ਕੇ ਕੌਣ ਵੱਜਿਆ, ਕੌਣ ਡਿੱਗਿਆ, ਕੋਈ ਖੜਕਾ ਬੜਾ ਹੋਇਆ। ਤੇ ਬੀਬੀ ਕਹਿੰਦੀ ਬਹਿ ਜਾ ਚੁੱਪ ਕਰਕੇ, ਉਹ ਕਮਲਾ ਫਿਰਦਾ ਹੋਣਾ। ਦੇਖੋ ਸਾਧ ਸੰਗਤ, ਬਚਨ ਬੜੇ ਗਲਤ, ਕਿਸੇ ਨੂੰ ਮਾੜਾ ਨਾ ਕਿਹਾ ਕਰੋ, ਕਦੇ ਵੀ ਮਾੜਾ ਨਾ ਕਹੋ। ਜੇ ਕਿਸੇ ਨੂੰ ਚੰਗਾ ਨਹੀਂ ਨਾ ਕਹਿੰਦੇ, ਮਾੜਾ ਨਾ ਕਹੋ ਬਿਲਕੁਲ। ਪਤਾ ਨਹੀਂ ਉਹਦੀ ਕਿੰਨੀ ਭਗਤੀ ਹੋਏ ਅਗਲੇ ਦੀ, ਉਹ ਸਾਨੂੰ ਨਾ ਮਾੜਾ ਆਖੇਗਾ ਮੁੜ ਕੇ। ਗੁਰੂ ਤੇ ਜਾਣਦਾ ਨਾ, ਉਹਦਾ ਰੱਬ ਤੇ ਜਾਣਦਾ ਵੀ ਇਹਨੇ ਮੇਰੇ ਭਗਤ ਨੂੰ ਇਸ ਤਰ੍ਹਾਂ ਕਿਵੇਂ ਕਹਿਤਾ। ਸਾਧ ਸੰਗਤ ਜੀਓ, ਜਦੋਂ ਇਹ ਬਚਨ ਕੀਤੇ ਨਾ ਤੇ ਐਸੀ ਬਿਧ ਬਣੀ, ਜੋ ਕਮਲਾ ਗੁਰੂ ਮਹਾਰਾਜ ਨੂੰ ਆਖਿਆ ਨਾ, ਸਵੇਰ ਤੱਕ ਆਪ ਹੀ ਕਮਲੀ ਹੋ ਗਈ। ਆਪਣੇ ਆਪ ਦੀ ਸੁੱਧ ਬੁੱਧ ਨਹੀਂ, ਕੱਪੜਿਆਂ ਦੀ ਸੁੱਧ ਨਹੀਂ, ਖਾਣੇ ਦੀ ਸੁੱਧ ਨਹੀਂ, ਘਰ ਦੇ ਜੀਆਂ ਦੀ ਸੁੱਧ ਨਹੀਂ, ਪਾਗਲਾ ਵਾਂਗੂ ਵਾਲ ਖੋਂਦੀ ਹੈ। ਉਹਦੇ ਘਰ ਵਾਲਾ ਦੇਖਦਾ ਸਵੇਰੇ ਵੀ ਇਹ ਕੀ ਗੱਲ ਬਣੀ ਹੈ। ਗੁਰੂ ਅੰਗਦ ਸਾਹਿਬ ਮਹਾਰਾਜ ਦੇ ਦਰ ਨੇੜੇ ਸੀ, ਉੱਥੇ ਆ ਗਏ। ਮਹਾਰਾਜ ਸਭ ਜਾਣਦੇ ਸਨ। ਕਹਿੰਦੇ ਰਾਤ ਕੀ ਹੋਇਆ ਸੀ? ਕਹਿੰਦੇ ਜੀ ਰਾਤ ਕੁਛ ਨਹੀਂ ਹੋਇਆ, ਪ੍ਰਸ਼ਾਦਾ ਪਾਣੀ ਛਕ ਕੇ ਸੌਂ ਗਏ। ਕਹਿੰਦੇ ਨਹੀਂ, ਯਾਦ ਕਰੋ ਕੀ ਹੋਇਆ ਸੀ, ਕੁਝ ਬੋਲਿਆ ਸੀ ਮਾੜਾ ਕਿਸੇ ਨੂੰ? ਕਹਿਣ ਲੱਗੇ ਯਾਦ ਕੀਤਾ, ਕਹਿੰਦੇ ਇੱਕ ਕੋਈ ਬਾਹਰ ਡਿੱਗਿਆ ਸੀ, ਖੜਕਾ ਹੋਇਆ ਸੀ, ਤੇ ਮੈਂ ਕਿਹਾ ਮੈਂ ਦੇਖਾਂ ਜਾ ਕੇ, ਤੇ ਕਹਿੰਦੀ ਕੋਈ ਕਮਲਾ ਹੋਣਾ, ਉਹੀ ਕਮਲਾ ਹੋਣਾ। ਗੁਰੂ ਅਮਰਦਾਸ ਬਾਰੇ ਕਹਿੰਦੇ ਇਹੋ ਹੋਣਾ। ਕਹਿੰਦੇ ਜੀ ਕਿਰਪਾ ਹੋ ਗਈ ਹੈ ਗੁਰੂ ਅਮਰਦਾਸ ਤੇ, ਬਖਸ਼ਿਸ਼ ਹੋ ਗਈ ਹੈ, ਗੁਰੂ ਰੂਪ ਹੋ ਗਏ ਨੇ, ਉਹਨਾਂ ਨੂੰ ਹੁਣ ਮਾੜਾ ਨਹੀਂ ਕੋਈ ਆਖ ਸਕਦਾ। ਜਿਹੜਾ ਮਾੜਾ ਕਹੇਗਾ ਉਹਦਾ ਲੇਖਾ ਜੋਖਾ ਫਿਰ ਪਰਮਾਤਮਾ ਆਪ ਕਰੇਗਾ। ਗੁਰੂ ਅਮਰਦਾਸ ਜੀ ਨੂੰ ਇੰਨਾ ਮਾਣ ਦਿੱਤਾ। ਫਿਰ ਥੋੜੇ ਸਮੇਂ ਬਾਅਦ ਹੀ ਸਤਿਗੁਰੂ ਮਹਾਰਾਜ ਗੁਰਗੱਦੀ ਤੇ ਬੈਠੇ। ਗੁਰਗੱਦੀ ਤੇ ਬੈਠ ਕੇ ਸਤਿਗੁਰੂ ਮਹਾਰਾਜ ਜੀ ਨੇ ਇਸ ਸਮਾਜ ਦਾ, ਇਸ ਦੁਨੀਆ ਦਾ ਇੰਨਾ ਸੁਧਾਰ ਕੀਤਾ। ਇੰਨੀਆਂ ਗਲਤ ਰੀਤਾਂ ਸਨ ਸਮਾਜ ਦੇ ਵਿੱਚ, ਸਤਿਗੁਰਾਂ ਨੇ ਉਹ ਬੰਦ ਕਰਵਾਈਆਂ। ਸਤੀ ਪ੍ਰਥਾ, ਦਹੇਜ ਪ੍ਰਥਾ, ਇੰਨੀਆਂ ਚੀਜ਼ਾਂ ਮਹਾਰਾਜ ਨੇ ਬੰਦ ਕਰਵਾਈਆਂ। ਭਾਈ ਇਹ ਗਲਤ ਨੇ। ਪਹਿਲਾਂ ਪਤੀ ਦੀ ਮੌਤ ਹੁੰਦੀ ਸੀ, ਪਤਨੀ ਨੂੰ ਨਾਲ ਹੀ ਚਿਖਾ 'ਚ ਸਾੜ ਦਿੰਦੇ ਸਨ ਵੀ ਚੱਲ ਵੀ ਤੂੰ ਵੀ ਪਤੀ ਦੇ ਨਾਲ ਹੀ, ਵੀ ਤੇਰਾ ਹੁਣ ਇੱਥੇ ਕੁਛ ਨਹੀਂ, ਜਿੰਨਾ ਚਿਰ ਪਤੀ ਆ ਓਨਾ ਚਿਰ ਤੂੰ। ਕਿੱਡੀ ਮਾੜੀ ਰੀਤ ਸੀ ਸਮਾਜ ਦੀ।
ਰਾਜਸਥਾਨ ਦੇ ਇਲਾਕੇ ਦੇ ਵਿੱਚ ਇੱਧਰਲੇ ਪਾਸੇ ਕਈ ਕਈ ਰਾਜਿਆਂ ਦੀਆਂ ਰਾਣੀਆਂ ਹੁੰਦੀਆਂ ਸਨ। ਜਦੋਂ ਕੋਈ ਰਾਜਾ ਮਰਦਾ ਸੀ, ਚੀਖ ਚਿੰਘਾੜ ਮੱਚ ਜਾਂਦੀ ਸੀ, 100-100 ਰਾਣੀਆਂ ਨੂੰ ਜਿੰਦਾ ਚਲਾ ਦਿੰਦੇ ਸਨ। ਚਿਖਾ ਵੀ ਏਡੀ ਵੱਡੀ ਤਿਆਰ ਕਰਦੇ ਸਨ ਖੁੱਲੇ ਮੈਦਾਨ ਦੇ ਵਿੱਚ, ਤੇ ਉਹ ਸਾਰੀਆਂ ਰਾਣੀਆਂ ਨੂੰ ਜਾਂ ਕੋਈ ਮਰਜ਼ੀ ਨਾ ਜਾਂਦੀ ਠੀਕ, ਨਹੀਂ ਤੇ ਚੁੱਕ ਚੁੱਕ ਸਿਪਾਹੀ ਸੁੱਟ ਦਿੰਦੇ ਸਨ। ਦੁਨੀਆ ਖੜੀ ਦੇਖਦੀ ਸੀ। ਮਹਾਰਾਜ ਕਹਿੰਦੇ ਬੰਦ ਕਰੋ ਇਸ ਪ੍ਰਥਾ ਨੂੰ। ਮਹਾਰਾਜ ਨੇ ਹਕੂਮਤ ਨਾਲ, ਸਰਕਾਰਾਂ ਨਾਲ ਗੱਲ ਕਰਕੇ ਇਸ ਨੂੰ ਬੰਦ ਕਰਾਇਆ। ਦਹੇਜ ਲੈਣਾ ਦੇਣਾ ਮਹਾਰਾਜ ਨੇ ਬੰਦ ਕਰਵਾਇਆ। ਅੱਜ ਵੀ ਸਾਡੇ ਸਿੱਖ ਹੀ ਲਈ ਜਾਂਦੇ ਨੇ, ਸਾਡੇ ਆਪਣੇ ਹੀ ਲਈ ਜਾਂਦੇ ਨੇ, ਦਹੇਜ ਲਈ ਵੀ ਜਾਂਦੇ ਨੇ, ਦਹੇਜ ਦਈ ਵੀ ਜਾਂਦੇ ਨੇ। ਹਾਲਾਂਕਿ ਸਾਡੇ ਗੁਰੂ ਸਾਹਿਬਾਂ ਨੇ ਇਹ ਬੰਦ ਕਰਵਾਈ ਹੋਈ ਹੈ, ਭਾਈ ਦਹੇਜ ਲੈਣਾ ਤੇ ਦੇਣਾ ਦੋਵੇਂ ਗਲਤ ਨੇ, ਸਮਾਜ ਦੀ ਭੈੜੀ ਰੀਤ ਹੈ। ਇਹ ਕਿਸੇ ਵੇਲੇ ਸ਼ੁਰੂ ਹੋਈ ਹੋਏਗੀ, ਕੋਈ ਚੰਗਾ ਹੋਏਗਾ ਜਾਂ ਮਾੜਾ ਹੋਏਗਾ, ਇਤਿਹਾਸ ਇਹਦਾ ਛੱਡੋ, ਪਰ ਇਹ ਰੀਤ ਗਲਤ ਹੈ। ਕਿਉਂ ਕਿਸੇ ਧੀਆਂ ਤੇ ਬੋਝ ਪਾਣਾ? ਅੱਜ ਦਾ ਤੇ ਸਮਾਂ ਹੀ ਸਾਧ ਸੰਗਤ ਜੀ ਉਹ ਐਸਾ ਆ ਗਿਆ, ਧੀਆਂ ਵਾਲੇ ਤੇ ਏਡੇ ਭਾਗਾਂ ਵਾਲੇ ਹੋ ਗਏ, ਧੀਆਂ ਮਿਲਦੀਆਂ ਹੀ ਨਹੀਂ। ਮੁੰਡਿਆਂ ਵਾਲੇ ਹੱਥ ਜੋੜ ਜੋੜ ਇੱਧਰ ਇੱਧਰ ਫਿਰਦੇ ਨੇ ਕਿ ਕਿਤੇ ਰਿਸ਼ਤਾ ਮਿਲ ਜਾਏ, ਮਿਲਦਾ ਨਹੀਂ। ਧੀਆਂ ਪੜ੍ਹ ਲਿਖ ਕੇ ਸਿਆਣੀਆਂ ਹੋ ਗਈਆਂ ਨੇ, ਸਮਝਦਾਰ ਹੋ ਗਈਆਂ ਨੇ, ਨੌਕਰੀਆਂ ਕਰਦੀਆਂ ਨੇ, ਵਧੀਆ ਅਹੁਦਿਆਂ ਤੇ ਨੇ। ਤੇ ਸਾਧ ਸੰਗਤ ਜੀਓ, ਇਹ ਕੁਰੀਤੀ ਨੂੰ ਵੀ ਸਾਨੂੰ ਤਿਆਗਣਾ ਚਾਹੀਦਾ, ਕਿਉਂਕਿ ਅਸੀਂ ਗੁਰੂ ਸਾਹਿਬ ਦਾ ਪੁਰਬ ਮਨਾ ਰਹੇ ਹਾਂ, ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬੈਠੇ ਹਾਂ। ਸੋ ਸਾਧ ਸੰਗਤ ਜੀਓ, ਭੱਟ ਸਾਹਿਬਾਨਾਂ ਨੇ ਨਾ ਬੜਾ ਸੋਹਣਾ ਲਿਖਿਆ, ਗੁਰ ਅਮਰਦਾਸ ਕੀ ਅਕਥ katha ਹੈ, ਇੱਕ ਜੀ ਕਛ ਕਹੀ ਨਾ ਜਾਈ। ਮੇਰੇ ਸਤਿਗੁਰੂ ਦੀ katha ਤੇ ਨਾ ਅਕਥ ਹੈ, ਕਥੀ ਨਹੀਂ ਜਾ ਸਕਦੀ। ਇਹ ਜੋ ਅਸੀਂ ਵਿਚਾਰਿਆ ਸਮਝਿਆ ਨਾ, ਇੱਕ ਕਿਨਕਾ ਮਾਤਰ ਹੀ ਸਮਝਿਆ। ਮਹਾਰਾਜ ਦਾ ਇਤਿਹਾਸ ਬੜਾ ਵੱਡਾ ਹੈ, ਅਣਗਿਣਤ ਹੀ ਘਟਨਾਵਾਂ ਨੇ, ਅਣਗਿਣਤ ਹੀ ਸਾਖੀਆਂ ਨੇ, ਅਣਗਿਣਤ ਹੀ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਦਾ ਗਿਆਨ ਹੈ, ਜਿਸ ਨੂੰ ਅਸੀਂ ਥੋੜੇ ਸਮੇਂ ਵਿੱਚ ਨਹੀਂ ਸਮਝ ਸਕਦੇ, ਮੈਂ ਕਹਿੰਦਾ ਲੰਮੇਰੇ ਸਮੇਂ ਦੇ ਵਿੱਚ ਵੀ ਨਹੀਂ ਸਮਝ ਸਕਦੇ। ਅਥਾਹ ਮਹਾਰਾਜ ਦਾ ਇਤਿਹਾਸ ਹੈ। ਸੋ ਸਾਰੀ ਸੰਗਤ ਨੂੰ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਓ ਗੁਰੂ ਪਿਆਰਿਆਂ ਪਾਸੋਂ ਗੁਰਬਾਣੀ ਦਾ ਹਰ ਜਸ ਕੀਰਤਨ ਸਰਵਨ ਕਰੀਏ। ਭੁੱਲਾਂ ਗਲਤੀਆਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।